ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਫੀ ਚਿਰਾਂ ਤੋਂ ਸਾਧ ਸੰਗਤ ਦੀ ਇਹ ਮੰਗ ਸੀ ਕਿ ਸਾਨੂੰ ਬ੍ਰਹਮ ਕਵਚ ਦਾ ਪਾਠ ਕਿਸ ਵਿਧੀ ਅਨੁਸਾਰ ਕਰਨਾ ਚਾਹੀਦਾ ਹੈ। ਸੋ ਦਾਸ ਨੇ ਇਹ ਉਪਰਾਲਾ ਕੀਤਾ ਹੈ। ਸਾਧ ਸੰਗਤ ਜੀ, ਆਓ ਸਰਵਣ ਕਰੀਏ ਬ੍ਰਹਮ ਕਵਚ ਦੇ ਪਾਠ ਦਾ ਮਹਾਤਮ ਅਤੇ ਇਸ ਦੀ ਮਰਿਆਦਾ ਬਾਰੇ ਜਾਣਦੇ ਹਾਂ। ਕਹਿਆ ਜਾਂਦਾ ਹੈ ਕਿ ਇਹ ਬਾਣੀ ਦਸਵੇਂ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਾਬਾ ਦੀਪ ਸਿੰਘ ਜੀ ਅਤੇ ਭਾਈ ਮਨੀ ਸਿੰਘ ਜੀ ਦੀ ਬੇਨਤੀ ਕਰਨ ਤੇ ਬਖਸ਼ਿਸ਼ ਕੀਤੀ ਸੀ। ਬੇਨਤੀ ਕੀਤੀ, ਸੱਚੇ ਪਾਤਸ਼ਾਹ, ਤੁਰਕ ਕਲਮਾ ਪੜ੍ਹ ਕੇ ਸਾਡੇ ਸਿੰਘਾਂ ਦੇ ਸ਼ਸਤਰ ਨਹੀਂ ਚੱਲਣ ਦਿੰਦੇ, ਆਪ ਜੀ ਕਿਰਪਾ ਕਰੋ ਤੁਰਕਾਂ ਦੀਆਂ ਕਲਮਾਂ ਸਿੰਘਾਂ ਜਾਂ ਗ੍ਰਸਤੀ ਪਰਿਵਾਰਾਂ ਤੇ ਅਸਰ ਨਾ ਕਰਨ। ਤੇ ਦਸਵੇਂ ਪਾਤਸ਼ਾਹ ਜੀ ਨੇ ਬ੍ਰਹਮ ਕਵਚ ਬਖਸ਼ਿਆ। ਬਚਨ ਕੀਤਾ, ਇਸ਼ਨਾਨ ਕਰਕੇ ਨਿਤਨੇਮ ਦੇ ਸਮੇਂ ਜਲ ਕੋਲ ਰੱਖਣਾ ਹੈ। ਸਾਧ ਸੰਗਤ ਜੀ, ਜਲ ਇਸ ਕਰਕੇ ਰੱਖੀਦਾ ਹੈ ਤਾਂ ਕਿ ਆਪਣੇ ਮੁਖ ਤੋਂ ਉਚਾਰਨ ਬਾਣੀ ਦਾ ਅਸਰ ਜਲ ਵਿੱਚ ਚਲਾ ਜਾਵੇ ਤੇ ਫਿਰ ਆਪਾਂ ਉਸ ਜਲ ਨੂੰ ਆਪ ਵੀ ਪੀ ਸਕਦੇ ਹਾਂ ਤੇ ਪਰਿਵਾਰ ਨੂੰ ਵੀ ਛਕਾ ਸਕਦੇ ਹਾਂ ਤੇ ਨਾਲ ਘਰ ਵਿੱਚ ਛੱਟਾ ਵੀ ਦੇ ਸਕਦੇ ਹਾਂ। ਸਾਧ ਸੰਗਤ ਜੀ, ਇਸ ਪਾਠ ਦਾ ਘੱਟੋ ਘੱਟ ਬੱਤੀ ਵਾਰ ਜਾਪ ਕਰਨਾ ਹੁੰਦਾ ਹੈ। ਵੱਧ ਜਿੰਨਾ ਮਰਜ਼ੀ ਪੜ੍ਹ ਲਓ, ਸੋਫੇ ਜਾਂ ਬੈੱਡ ਤੇ ਬੈਠ ਕੇ ਪਾਠ ਨਹੀਂ ਕਰਨਾ, ਥੱਲੇ ਚਿੱਟਾ ਕੱਪੜਾ ਵਿਛਾਉਣਾ ਹੈ। ਹਰ ਰੋਜ਼ ਪਾਠ ਕਰਨ ਤੋਂ ਪਹਿਲਾਂ ਕੱਪੜਾ ਝਾੜ ਲੈਣਾ ਚਾਹੀਦਾ ਹੈ। ਪਾਠ ਕਰਨ ਦੇ ਲਈ ਸਥਾਨ ਇੱਕੋ ਹੀ ਰਹਿਣਾ ਚਾਹੀਦਾ ਹੈ ਜਿੱਥੇ ਬੈਠ ਕੇ ਅਸੀਂ ਪਾਠ ਕਰਨਾ ਹੈ ਤੇ ਆਪਣੇ ਕੱਪੜੇ ਦੇ ਉੱਪਰ ਕਿਸੇ ਨੂੰ ਨਹੀਂ ਬੈਠਣ ਦੇਣਾ, ਕਿਉਂਕਿ ਉਸ ਕੱਪੜੇ ਵਿੱਚ ਪਾਠ ਕਰਨ ਦੀ ਬਦੌਲਤ ਸ਼ਕਤੀ ਆ ਜਾਂਦੀ ਹੈ। ਪਾਠ ਹਮੇਸ਼ਾ ਪੂਰਬ ਦਿਸ਼ਾ ਵੱਲ ਮੂੰਹ ਕਰਕੇ ਪੜ੍ਹਨਾ ਹੈ ਅਤੇ ਅੱਗੇ ਜਲ ਰੱਖ ਕੇ ਪੜ੍ਹਨਾ ਹੈ। ਫੌਜੀ ਜੰਗ ਜਾਣ ਤੋਂ ਪਹਿਲਾਂ ਸਵਾ ਲੱਖ ਪਾਠ ਕਰੇ, ਗ੍ਰਸਤੀ ਘੱਟੋ ਘੱਟ ਬੱਤੀ ਵਾਰ ਰੋਜ਼ ਕਰੇ। ਫਿਰ ਜਲ ਛਕਣਾ, ਘਰ ਵਿੱਚ ਦੁਕਾਨ ਤੇ ਗੱਡੀਆਂ ਤੇ ਛਿੱਟਾ ਦੇਣਾ, ਕੋਈ ਕਲਾਮ ਅਸਰ ਨਹੀਂ ਕਰੇਗੀ, ਨਾ ਬਿਮਾਰੀ ਲੱਗੇਗੀ, ਨਾ ਧਨ ਦੀ ਕਮੀ ਆਵੇਗੀ, ਰਿੱਧ ਸਿੱਧ ਵਰਤੇਗੀ ਤੇ ਸਾਰੇ ਪਾਪਾਂ ਦਾ ਨਾਸ਼ ਹੋਵੇਗਾ, ਅੰਤ ਨੂੰ ਮੁਕਤੀ ਪਾਵੇਗਾ। ਜੇ ਹੋ ਸਕੇ ਤਾਂ ਪੂਰਾ ਫਲ ਪ੍ਰਾਪਤ ਕਰਨ ਲਈ ਪਾਠ ਘੱਟੋ ਘੱਟ ਚਾਲੀ ਦਿਨ ਕਰਨਾ ਚਾਹੀਦਾ ਹੈ। ਕਈ ਵੀਰ ਭੈਣਾਂ ਹੈਰਾਨ ਹੋਣਗੀਆਂ ਕਿ ਇਹ ਦੋ ਅੰਕ ਕਿਉਂ ਜ਼ਰੂਰੀ ਹਨ, ਇਹਨਾਂ ਨਾਲੋਂ ਵਧੀਕ ਜਾਂ ਘੱਟ ਪਾਠ ਕਿਉਂ ਨਹੀਂ? ਇਸ ਦਾ ਕਾਰਨ ਇਹ ਹੈ ਕਿ ਹਰ ਬੰਦੇ ਦੀ ਜ਼ੁਬਾਨ ਤੇ ਸਰਸਵਤੀ ਚਾਲੀ ਦਿਨਾਂ ਵਿੱਚ ਇੱਕ ਵਾਰ ਆਉਂਦੀ ਹੈ। ਸਾਨੂੰ ਇਹ ਪਤਾ ਨਹੀਂ ਹੁੰਦਾ ਕਿ ਇਸ ਨੂੰ ਆਇਆ ਉਨਤਾਲੀ ਦਿਨ ਹੋ ਗਏ ਹਨ ਜਾਂ ਇੱਕ ਦੋ ਦਿਨ ਹੀ ਹੋਏ ਹਨ। ਇਸ ਲਈ ਚਾਲੀ ਦਿਨ ਕਰਨ ਦਾ ਮਨੋਰਥ ਪੂਰਾ ਹੋ ਜਾਂਦਾ ਹੈ। ਬੱਤੀ ਵਾਰ ਤਾਂ ਘੱਟੋ ਘੱਟ ਕਰਨਾ ਹੀ ਹੁੰਦਾ ਹੈ। ਜੇ ਇੱਕ ਸੌ ਅੱਠ ਵਾਰ ਕੀਤਾ ਜਾਵੇ ਤਾਂ ਬਹੁਤ ਹੀ ਚੰਗੀ ਗੱਲ ਹੈ।
ਸਾਲ ਦੇ ਬਾਰਾਂ ਮਹੀਨੇ ਹੁੰਦੇ ਹਨ, ਬਾਰਾਂ ਹੀ ਸੰਸਾਰ ਰਾਸ਼ੀਆਂ ਹਨ। ਹਰ ਹਫ਼ਤੇ ਦੇ ਸੱਤ ਦਿਨ ਹੁੰਦੇ ਹਨ, ਚਾਹੇ ਦੁਨੀਆ ਦਾ ਕੋਈ ਵੀ ਮੁਲਕ ਹੋਵੇ। ਇਹ ਸੱਤ ਦਿਨ ਸੱਤ ਗ੍ਰਹਿ ਹਨ ਜੋ ਧਰਤੀ ਦੁਆਲੇ ਘੜੀ ਦੀ ਸੂਈ ਵਾਂਗ ਘੁੰਮਦੇ ਹਨ ਅਤੇ ਦੋ ਗ੍ਰਹਿ ਇਹਨਾਂ ਤੋਂ ਉਲਟ ਘੁੰਮਦੇ ਹਨ। ਇਹਨਾਂ ਚੋਂ ਜੋ ਕੁਝ ਚੰਦਰਮਾ ਜਾਂ ਸੂਰਜ ਦੇ ਸਾਹਮਣੇ ਆ ਜਾਂਦਾ ਹੈ ਤਾਂ ਦੋਵਾਂ ਵਿੱਚ ਕਿਸੇ ਨੂੰ ਗ੍ਰਹਿਣ ਲੱਗ ਜਾਂਦਾ ਹੈ। ਸੋ ਬਾਰਾਂ ਰਾਸ਼ੀਆਂ ਨੌ ਗ੍ਰਹਿਾਂ ਨੂੰ ਕਾਬੂ ਕਰਨ ਲਈ ਬਾਰਾਂ ਗੁਣਾ ਨੌ ਇੱਕ ਸੌ ਅੱਠ ਵਾਰ ਸ਼ਬਦ ਦਾ ਜਾਪ ਕੀਤਾ ਜਾਂਦਾ ਹੈ। ਹੋਰ ਨਛੱਤਰ ਸਤਾਈ ਹੁੰਦੇ ਹਨ, ਹਰ ਨਛੱਤਰ ਦੇ ਚਾਰ ਕਰਾਉਂਦੇ ਹਨ, ਸਤਾਈ ਚੌਕੇ ਇੱਕ ਸੌ ਅੱਠ ਬਣ ਜਾਂਦੇ ਹਨ। ਸੋ ਸਾਧ ਸੰਗਤ ਜੀ, ਇਹ ਸੀ ਇੱਕ ਸੌ ਅੱਠ ਵਾਰ ਪਾਠ ਕਰਨ ਦਾ ਕੀ ਮਤਲਬ ਹੈ। ਜੇ ਕੋਈ ਵੀਰ ਜਾਂ ਭੈਣ ਕਿਸੇ ਖਾਸ ਕਾਰਨ ਕਰਕੇ ਚਲੀਹਾ ਨਾ ਕਰ ਸਕਦੇ ਹੋਣ, ਉਹ ਸ਼ਬਦ ਦਾ ਅਭਿਆਸ ਖੁੱਲ੍ਹਾ ਵੀ ਕਰ ਸਕਦੇ ਹਨ ਤੇ ਉਸ ਹਾਲਤ ਵਿੱਚ ਕੁੱਲ ਸ਼ਬਦਾਂ ਦੀ ਗਿਣਤੀ ਸਵਾ ਲੱਖ ਕਰਨੀ ਹੁੰਦੀ ਹੈ। ਪਾਠ ਨੂੰ ਗੁਪਤ ਹੀ ਰੱਖਣਾ ਉਚਿਤ ਹੈ। ਪਾਠ ਦੇ ਦੌਰਾਨ ਮਨੋਬਿਰਤੀਆਂ ਨੂੰ ਸੰਕੋਚ ਕੇ ਰੱਖਣਾ ਅਤਿ ਜ਼ਰੂਰੀ ਹੈ ਅਤੇ ਮਨ ਨੂੰ ਭੜਕਾਉਣ ਵਾਲੇ ਸਾਹਿਤ ਤਥਾ ਹਾਸੇ ਤਮਾਸ਼ੇ ਦਾ ਅਧਿਐਨ ਨਾ ਕੀਤਾ ਜਾਵੇ। ਪਾਠ ਦੇ ਦੌਰਾਨ ਮਾਸ, ਮੱਛੀ, ਆਂਡਾ, ਸ਼ਰਾਬ ਜਾਂ ਹੋਰ ਕੋਈ ਨਸ਼ਾ ਨਹੀਂ ਵਰਤਣਾ ਅਤੇ ਵਿਸ਼ਾ ਵੀ ਨਹੀਂ ਭੋਗਣਾ। ਇੱਥੋਂ ਤੱਕ ਇਹਨਾਂ ਚੀਜ਼ਾਂ ਨੂੰ ਹੱਥ ਵੀ ਨਹੀਂ ਲਗਾਉਣਾ। ਪਾਠ ਕਰਦਿਆਂ ਧਿਆਨ ਚੱਲਦੇ ਹੀ ਟਿਕਾਉਣਾ ਹੈ ਤੇ ਇੱਧਰ ਉੱਧਰ ਨਹੀਂ ਝਾਕਣਾ। ਪਾਠ ਕਰਨ ਵੇਲੇ ਮੂੰਹ ਚੜ੍ਹਦੇ ਪਾਸੇ ਵੱਲ ਹੋਣਾ ਚਾਹੀਦਾ ਹੈ ਤੇ ਐਸੀ ਥਾਂ 'ਤੇ ਬੈਠੋ ਜਿੱਥੋਂ ਕਿ ਤੁਹਾਡੇ ਸਾਹਮਣੇ ਦੀ ਕੋਈ ਲੰਘ ਨਾ ਸਕੇ। ਸਭ ਤੋਂ ਪਹਿਲਾਂ ਸ਼ਬਦ ਨੂੰ ਜ਼ਬਾਨੀ ਯਾਦ ਕਰ ਲਓ ਤੇ ਉਚਾਰਨ ਸ਼ੁੱਧ ਹੋਣਾ ਚਾਹੀਦਾ ਹੈ। ਪਾਠ ਥੋੜ੍ਹਾ ਉੱਚੀ ਕਰਨਾ ਹੈ, ਮੂੰਹ ਵਿੱਚ ਨਹੀਂ, ਤਾਂ ਕਿ ਉਸ ਦੀਆਂ ਲਹਿਰਾਂ ਨਾਲ ਜਲ ਅੰਮ੍ਰਿਤ ਬਣ ਜਾਵੇ। ਪਾਠ ਕਰਨ ਵੇਲੇ ਦੇ ਕੱਪੜੇ ਬਿਲਕੁਲ ਵੱਖਰੇ ਹੋਣੇ ਚਾਹੀਦੇ ਹਨ, ਜੋ ਕੇਵਲ ਪਾਠ ਕਰਨ ਲੱਗਿਆ ਪਾਏ ਜਾਣ ਤੇ ਪਾਠ ਪੂਰਾ ਹੋਣ ਤੇ ਲਾਹ ਕੇ ਦੂਜੇ ਦਿਨ ਪਹਿਨਣ ਲਈ ਰੱਖ ਦਿੱਤੇ ਜਾਣ। ਜੇਕਰ ਚਾਲੀ ਦਿਨਾਂ ਵਿੱਚ ਉਹ ਕੱਪੜੇ ਮੈਲੇ ਹੋ ਜਾਣ ਤਾਂ ਧੋਤੇ ਜਾ ਸਕਦੇ ਹਨ, ਪਰ ਕੱਪੜੇ ਉਹੀ ਰਹਿਣੇ ਚਾਹੀਦੇ ਹਨ। ਪਾਠ ਕਰਨ ਸਮੇਂ ਜੇ ਹੋ ਸਕੇ ਸੁੱਚੇ ਦੇਸੀ ਘਿਓ ਦੀ ਜੋਤ ਜਗਾ ਕੇ ਰੱਖਣੀ ਹੈ ਅਤੇ ਸੁਗੰਧੀ ਵਾਲੀ ਧੂਪ ਅਗਰਬੱਤੀ ਵੀ ਜਗਾ ਸਕਦੇ ਹੋ। ਪਾਠ ਜਿਸ ਸਮੇਂ ਸ਼ੁਰੂ ਕੀਤਾ ਜਾਵੇ, ਬਾਕੀ ਦੇ ਸਾਰੇ ਦਿਨਾਂ ਵਿੱਚ ਵੀ ਪਾਠ ਉਸੇ ਵੇਲੇ ਹੀ ਸ਼ੁਰੂ ਕੀਤਾ ਜਾਵੇ। ਉਦਾਹਰਨ ਦੇ ਤੌਰ 'ਤੇ ਜੇਕਰ ਪਹਿਲੇ ਦਿਨ ਤਿੰਨ ਵਜੇ ਸ਼ੁਰੂ ਕੀਤਾ ਹੈ ਤਾਂ ਹਰ ਰੋਜ਼ ਤਿੰਨ ਵਜੇ ਹੀ ਸ਼ੁਰੂ ਕਰਨਾ ਹੈ। ਟਾਈਮ ਦੀ ਪਾਬੰਦੀ ਬਹੁਤ ਜ਼ਰੂਰੀ ਹੈ। ਦਸ ਪੰਦਰਾਂ ਮਿੰਟ ਦਾ ਫਰਕ ਹੋ ਜਾਵੇ ਤਾਂ ਕੋਈ ਹਰਜ਼ ਨਹੀਂ। ਇਸ ਵਿੱਚ ਇੱਕ ਖਾਸ ਖਿਆਲ ਰੱਖਣਾ ਹੈ ਕਿ ਕੋਈ ਦਿਨ ਐਸਾ ਨਾ ਜਾਵੇ ਜਦ ਕੋਈ ਵੀ ਪਾਠ ਨਾ ਕੀਤਾ ਜਾਵੇ, ਨਹੀਂ ਤਾਂ ਪਾਠ ਭੰਗ ਹੋ ਜਾਂਦਾ ਹੈ ਤੇ ਮੁੜ ਸ਼ੁਰੂ ਕਰਨਾ ਪੈਂਦਾ ਹੈ ਅਤੇ ਨਵੇਂ ਸਿਰੇ ਤੋਂ ਗਿਣਤੀ ਸ਼ੁਰੂ ਕਰਨੀ ਪੈਂਦੀ ਹੈ। ਕੜਾਹ ਪ੍ਰਸਾਦ ਦੀ ਦੇਗ ਆਰੰਭ ਵਿੱਚ, ਮੱਧ ਵਿੱਚ ਤੇ ਭੋਗ 'ਤੇ ਕਰਨੀ ਜ਼ਰੂਰੀ ਹੈ।
ਸਾਧ ਸੰਗਤ ਜੀ, ਜੇ ਬ੍ਰਹਮ ਕਵਚ ਦੇ ਪਾਠ ਦਾ ਜ਼ਿਆਦਾ ਫਲ ਕਰਨਾ ਚਾਹੁੰਦੇ ਹੋ ਤਾਂ ਹਰ ਰੋਜ਼ ਸਣੇ ਕੇਸੀ ਇਸ਼ਨਾਨ ਕਰਕੇ ਪਾਠ ਕਰਨ ਵਾਸਤੇ ਬੈਠੋ। ਜਿੰਨੀ ਸ਼ਰਧਾ ਤੇ ਪ੍ਰੇਮ ਭਾਵਨਾ ਨਾਲ ਤੁਸੀਂ ਪਾਠ ਕਰਨ ਬੈਠੋਗੇ, ਉਤਨਾ ਹੀ ਫਲ ਮਹਾਰਾਜ ਜੀ ਸਾਨੂੰ ਦੇ ਦੇਣਗੇ। ਸੋ ਬਹੁਤ ਸਾਰੇ ਪ੍ਰੇਮੀਆਂ ਦੇ ਇਹ ਸਵਾਲ ਆ ਰਹੇ ਸੀ, ਬ੍ਰਹਮ ਕਵਚ ਦੇ ਬਾਰੇ ਦੱਸਿਆ ਜਾਵੇ। ਸੋ ਜਿੰਨੀ ਕੁ ਜਾਣਕਾਰੀ ਸਾਨੂੰ ਪ੍ਰਾਪਤ ਹੋਈ, ਤੁਹਾਡੇ ਨਾਲ ਸਾਂਝੀ ਕੀਤੀ ਹੈ। ਸੋ ਸਾਧ ਸੰਗਤ ਜੀ, ਇਹ ਸੀ ਸਾਰੀ ਵਿਧੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।